ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਕੁਝ ਵਿਚਾਰ ਵਟਾਂਦਰਾ, ਕੁਝ ਗੱਲਾਂ ਜਿਹੜੀਆਂ ਆਪਾਂ ਦੱਸਣ ਯੋਗ ਨੇ, ਉਹ ਦੱਸਦੇ ਆ। ਦੋਸਤੋ, ਆਪਾਂ ਝੋਨੇ ਦੀ ਜਿਹੜੀ ਮੰਨ ਲਓ ਵੀ ਸਪਰੇਹਾਂ ਵਗੈਰਾ ਹੁਣ ਕਰ ਚੁੱਕੇ ਆ ਇੱਕ, ਬਾਕੀ ਜਿਹੜੇ ਪਹਿਲਾਂ ਪਾਣੀ ਵੀ ਕਈ ਵਾਰ ਸੁਕਾ ਚੁੱਕੇ ਆ। ਜਿਹੜਾ ਹੁਣ ਖਾਸ ਗੌਰ ਰੱਖਣ ਵਾਲੀ ਚੀਜ਼ ਹੈ ਵੀ ਜਿਹੜੀ ਮੰਨ ਲਓ ਵੀ ਹੁਣ ਝੋਨਾ ਡੰਡੀ ਚੜ੍ਹਿਆ ਹੋਇਆ, ਨਿਸਰਨ ਨੂੰ ਤਿਆਰ ਹੈ, ਪਰ ਹੁਣ ਤੁਸੀਂ ਖਾਸ ਕਰਕੇ ਪਾਣੀ ਦਾ ਧਿਆਨ ਰੱਖਣਾ। ਇਹਨੂੰ ਮੰਨ ਲਓ ਵੀ ਤੁਸੀਂ ਇਹਨੂੰ ਸੁੱਕਣ ਨਹੀਂ ਦੇਣਾ ਵੀ ਇਹ ਕਿਤੇ ਬੱਤੀ ਦੂਜੇ ਲੋਟ ਖੁਸ਼ਕ ਹੋ ਕੇ ਨਾ ਚੜ੍ਹ ਜਾਵੇ। ਇਸ ਕਰਕੇ ਉਹ ਝਾੜ 'ਤੇ ਵੀ ਅਸਰ ਪਾਊਗਾ। ਤੁਸੀਂ ਖਾਸ ਧਿਆਨ ਇਹ ਰੱਖਣਾ ਵੀ ਹੁਣ ਪਾਣੀ ਪੰਜ ਸੱਤ ਦਿਨਾਂ ਬਾਅਦ ਆਪਣੇ ਖੇਤ ਨੂੰ ਦਈ ਚੱਲੋ, ਤਾਂ ਕਿ ਅੱਗੇ ਆਪਣਾ ਵਧੀਆ ਝਾੜ ਆਪਾਂ ਨੂੰ ਪ੍ਰਾਪਤ ਹੋ ਸਕੇ। ਬਾਕੀ ਇਹੀ ਬੇਨਤੀ ਹੈ ਵੀ ਆਪਣੇ ਖੇਤਾਂ ਦਾ ਖਾਸ ਧਿਆਨ ਰੱਖਿਆ ਕਰੋ, ਖੇਤਾਂ 'ਚ ਗੇੜਾ ਮਾਰਿਆ ਕਰੋ। ਤੁਹਾਨੂੰ ਜਦੋਂ ਖੇਤ 'ਚ ਜਾਵਾਂਗੇ ਤਾਂ ਹੀ ਪਤਾ ਲੱਗੂ ਕੁਛ ਨਾ ਕੁਛ ਵੀ ਕੋਈ ਬਿਮਾਰੀ ਤਾਂ ਨਹੀਂ ਲੱਗੀ ਹੋਈ, ਕੋਈ ਖੇਤ ਆਪਣਾ ਖੁਸ਼ਕ ਤਾਂ ਨਹੀਂ ਹੈਗਾ। ਇਸ ਕਰਕੇ ਕਿਸੇ 'ਤੇ ਨਹੀਂ ਛੱਡ ਕੇ ਤੁਸੀਂ ਆਪ ਖੇਤ 'ਚ ਗੇੜਾ ਮਾਰਿਆ ਕਰੋ, ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਵੀ ਤੁਹਾਡੇ ਖੇਤ ਦੀ ਕੀ ਪੁਜ਼ੀਸ਼ਨ ਹੈ, ਤੁਹਾਡੀ ਫਸਲ ਕਿੱਦਾਂ ਦੀ ਹੈ। ਉਹ ਸਾਰਾ ਕੁਛ ਦੇਖਣ ਲਈ ਤੁਸੀਂ ਆਪ ਆਪਣੇ ਖੇਤਾਂ 'ਚ ਗੇੜਾ ਕੱਢੋ।